ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੇ ਬਲੌਗ ਦੇ ਵਿੱਚ। ਅੱਜ ਜਿਹੜੀ ਬਲੌਗ ਦੀ ਸ਼ੁਰੂਆਤ ਆ, ਉਹ ਮੈਂ ਆਪਦੇ ਫੇਵਰੇਟ ਸੈਲੂਨ ਤੋਂ ਕਰ ਰਹੀ ਹਾਂ ਤੇ ਮੈਨੂੰ ਮਿਸ ਕਰ ਰਹੇ ਸੀ। ਕਿੰਨਾ ਮਿਸ ਕਰ ਰਹੇ ਸੀ?
ਬਹੁਤ ਜ਼ਿਆਦਾ ਮਿਸ ਕਰ ਰਹੀ ਸੀ। ਮੈਂ ਤੁਹਾਨੂੰ ਕੱਲ ਹੀ ਯਾਦ ਕਰਕੇ ਹਟੀ ਸੀ ਮੈਂ
ਕਿਉਂਕਿ ਕਾਫੀ ਟਾਈਮ ਹੋ ਗਿਆ ਸੀ ਮੈਂ ਇਹਨਾਂ ਕੋਲ ਆਈ ਨਹੀਂ ਸੀਗੀ, ਬਟ ਅੱਜ ਮੈਂ ਆਈ ਆ ਤੇ ਮੇਰਾ ਥੋੜਾ ਜਿਹਾ ਕੰਮ ਸੀਗਾ ਹਨਾ ਫੇਸ ਦਾ, ਮੈਂ ਕਿਹਾ ਚੱਲ ਮੈਂ ਕਰਵਾ ਲਾਂ। ਤੇ ਬਾਕੀ ਬਾਈ ਤੁਹਾਨੂੰ ਦੱਸਦਾ, ਆਫਰ ਤਾਂ ਇਹਨਾਂ ਦੀ ਚੱਲੀ ਹੀ ਜਾਣੀ ਹੈ ਗਰਮੀ, ਸਾਰੀ ਗਰਮੀ। ਕਿਹੜੀ ਕਿਹੜੀ ਆਫਰ ਆ ਬੋਲਦੇ, ਦੱਸ ਕਿਹੜੇ ਕਿਹੜੇ ਆ ਫਿਰ?
ਹਾਂਜੀ, ਉਹ ਤੁਸੀਂ ਆਪਣੇ ਦੱਸ ਤੁਸੀਂ ਦੱਸੋ।
ਨਹੀਂ, ਕਿਹੜੇ ਕਿਹੜੇ ਪੁੱਤ, ਮੈਨੂੰ ਦੱਸ ਦੇ। ਕੱਢ ਕੇ ਦੇ ਮੈਨੂੰ, ਕਿਉਂਕਿ ਇਹਦੇ ਵੀ ਨਹੀਂ ਯਾਦ ਹੁੰਦਾ ਵੀ ਕਿਹੜੇ ਕਿਹੜੇ ਨੇ।
ਹਾਂਜੀ, ਮੈਂ ਤੁਹਾਨੂੰ ਦੱਸ
ਫਿਰ ਇਹ ਮੈਨੂੰ ਹੁਣ ਫੋਨ ਤੋਂ ਦੇਖ ਕੇ ਦੱਸੂਗੀ, ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਜਿੰਨੇ ਦੂਰ ਨੇੜੇ ਤੋਂ ਤੁਸੀਂ ਕਦੇ ਵੀ ਬਰਨਾਲੇ ਆਉਣੇ ਹੋ, ਨਾਲੇ ਬੱਸ ਸਟੈਂਡ ਤੇ ਤਾਂ ਕੋਲੇ ਆ। ਜੋ ਤੁਸੀਂ ਬੱਸ ਸਟੈਂਡ ਉਤਰੋਗੇ ਨਾ, ਬੱਸ ਤੇ ਵੀ ਜੇ ਤੁਸੀਂ ਆਉਣੇ ਹੋ ਤਾਂ ਆਟੋ ਲਓ, ਸਿੱਧਾ ਆਟੋ ਵਾਲੇ ਨੂੰ ਕਹੋ ਵੀ ਪ੍ਰੀਤੀ ਲਹਿੰਗਾ ਹਾਊਸ ਕੋਲ ਲੈ ਜਾਓ, ਉੱਥੇ K7 bridal studio ਬਣਿਆ ਹੈ ਨਾ ਬਰਨਾਲੇ। ਤੇ ਅੱਜ ਹੇਅਰ ਵੀ ਫਿਰ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਹੇਅਰ ਤੇ ਯਾਰ ਥੋੜੀ ਜਿਹੀ ਰਫ ਲੱਗ ਰਿਹਾ ਵੀ ਕੁਝ ਕਰਵਾ ਲਈਏ, ਤਾਂ ਇਹਨਾਂ ਨੇ ਮੈਨੂੰ ਸੁਜੈਸਟ ਕੀਤਾਗਾ, ਉਹ ਤੇ ਵੀ ਆਫਰ ਲੱਗੀ ਹੋਈ ਆ। ਮੈਂ ਕੀ ਕਰਵਾਉਂਗੀ ਇੱਕ ਅੱਧੇ ਦਿਨ ਤੱਕ ਫਿਰ ਤੁਹਾਡੇ ਨਾਲ ਵੀ ਸ਼ੇਅਰ ਕਰੂੰਗੀ ਜਿਹੜੀ ਵੀ ਕੋਈ ਆਫਰ ਉਹ ਤੇ ਲੱਗੀ ਹੋਈ, ਤੁਸੀਂ ਵੀ ਫਿਰ ਜੇ ਤੁਹਾਨੂੰ ਮੇਰਾ ਰਿਜ਼ਲਟ ਵਧੀਆ ਲੱਗਿਆ ਤਾਂ ਤੁਸੀਂ ਵੀ ਕਰਵਾ ਸਕਦੇ ਹੋ। 499 ਰੁਪਏ ਦੇ ਵਿੱਚ ਬਾਈ ਨਾਲੇ ਬਲੀਚ ਆ, ਨਾਲੇ ਕਲੀਨ ਅਪ ਆ, ਥਰੈਡਿੰਗ ਆ, ਅਪਰ ਲਿਪਸ ਆ ਤੇ ਫੋਰਹੈਡ, ਠੀਕ ਹੈ। ਤੇ 999 ਰੁਪਏ ਦੇ ਵਿੱਚ ਬਲੀਚ ਵੀ ਆ, ਫੇਸ਼ੀਅਲ ਵੀ ਆ, ਆਰਮ ਵੈਕਸ ਆ, ਮੈਨੀਕਿਉਰ, ਥਰੈਡਿੰਗ, ਅਪਰ ਲਿਪ, ਫੋਰਹੈਡ। 2500 ਰੁਪਏ ਦੇ ਵਿੱਚ ਚਾਹੇ ਸਮੂਥਨਿੰਗ ਕਰਵਾ ਲਓ ਜਾਂ ਕੈਰਾਟਿਨ ਕਰਵਾ ਲਓ, ਲੈਂਥ ਕੋਈ ਮਰਜ਼ੀ, ਐਨੀ ਲੈਂਥ, ਜਿੰਨੀ ਮਰਜ਼ੀ ਲੈਂਥ ਹੋਵੇ। 700 ਰੁਪਏ ਦੇ ਵਿੱਚ ਹੇਅਰ ਸਪਾ ਵੀ ਆ ਤੇ ਹੇਅਰ ਕੱਟ ਵੀ ਆ। ਤੇ ਇਹ ਸਾਰੀਆਂ ਆਫਰਾਂ ਜਿਹੜੀਆਂ ਉਹ ਗਰਮੀ ਗਰਮੀ ਮਹੀਨੇ ਲੱਗੀਆਂ ਰਹਿਣਗੀਆਂ। ਤੇ ਰਹੀ ਗੱਲ ਵੀ ਆਫਰਾਂ ਤਾਂ ਲੱਗੀਆਂ, ਰਿਜ਼ਲਟ ਮੈਂ ਗਾਰੰਟੀ ਦਿੰਨੀ ਆ ਬਾਈ, 100 ਮੈਂ ਗਾਰੰਟੀ ਦਿੰਨੀ ਆ, ਬਸ ਮੈਂ ਗਾਰੰਟੀ ਦਿੰਨੀ ਆ ਤੁਹਾਨੂੰ ਰਿਜ਼ਲਟ ਦੀ ਗਾਰੰਟੀ।
ਬਾਕੀ ਤੁਸੀਂ ਦੀਦੀ ਦੇ ਦੇਖ ਹੀ ਲਓਗੇ। ਹਾਂਜੀ।
ਅੱਜ ਤੱਕ ਮੈਂ ਕਿਸੇ ਦੇ ਸਲੂਨ ਦੀ ਗਾਰੰਟੀ ਨਹੀਂ ਨਾ ਦਿੱਤੀ। ਮੈਂ ਕਹਿ ਦਿੰਦੀ ਹਾਂ ਕੰਮ ਕਰਵਾ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜੂ, ਪਰ ਇਸ ਸੈਲੂਨ ਦੀ ਗਾਰੰਟੀ ਮੈਂ ਦਿੰਨੀ ਆ ਵੀ ਤੁਹਾਨੂੰ ਕੰਮ ਬੈਸਟ ਮਿਲੂਗਾ, ਬਸ ਕਿਤੋਂ ਨਹੀਂ ਮਿਲਣਾ ਹੋਰ।
ਬਾਕੀ ਤੁਸੀਂ ਦੀਦੀ ਦੇ ਰਿਜ਼ਲਟ ਚੈੱਕ ਕਰ ਹੀ ਲਓਗੇ।
ਠੀਕ ਹੈ ਨਾ? ਬਾਕੀ ਆਪਾਂ ਜਿਹੜੀ ਵਾਲਾਂ ਤੇ ਸੋਚਿਆਗਾ ਵੀ ਕੀ ਕਰਵਾਈਏ, ਇੱਕ ਅੱਧੇ ਦਿਨ ਚ ਕਰਵਾ ਲਾਂਗੇ, ਉਹ ਰਿਜ਼ਲਟ ਤੁਸੀਂ ਦੇਖ ਲਿਓ, ਕਿਉਂਕਿ ਹੇਅਰ ਤੇ ਹਲੇ ਤੱਕ ਬਾਈ ਮੈਂ ਇੱਥੋਂ ਕੁਝ ਵੀ ਨਹੀਂ ਕਰਵਾਇਆ। ਉਹ ਮੈਂ ਤੁਹਾਡੇ ਨਾਲ ਜੈਨੂਅਨ ਰਿਵਿਊ ਉਦੋਂ ਸਾਂਝੇ ਕਰੂੰਗੀ। ਬਟ ਰਹੀ ਗੱਲ ਜਿਹੜਾ ਵੀ ਆਪਣਾ ਫੇਸ ਦਾ ਹੋ ਗਿਆ, ਆਪਣੀ ਸਕਿਨ ਦਾ ਹੋ ਗਿਆ, ਕੋਈ ਵੀ ਕੰਮ ਕਰਵਾਉਣਾ, ਬੈਸਟ ਰਿਜ਼ਲਟ ਆ। ਤੁਸੀਂ ਐਨੀ ਟਾਈਮ ਇੱਥੇ ਵਿਜ਼ਿਟ ਕਰ ਸਕਦੇ ਹੋ, ਬਰਨਾਲੇ ਆ। ਚਲੋ ਹੁਣ ਟਾਈਮ ਨਾ ਲੈਂਦੇ ਹੋਏ ਆਪਾਂ ਕੰਮ ਕਰ ਲਈਏ। ਲੋ, ਕੰਮ ਹੋ ਗਿਆ ਆਪਣਾ ਡਨ। ਮੁੰਡਾ ਸਾਫ ਕਰ ਲਿਆ। ਕੰਮ ਹੋ ਗਿਆ ਡਨ ਆਪਣਾ ਫੇਸ ਦਾ, ਠੀਕ ਹੈ। ਮੈਨੂੰ ਬਸ ਇੱਥੋਂ ਦੀ ਇੱਕ ਚੀਜ਼ ਵਧੀਆ ਲੱਗਦੀ ਹੈ, ਜਿਹੜੀ ਮੈਂ ਚੀਜ਼ ਦੀ ਫੈਨ ਆ। ਲਓ ਵੀ ਅੱਜ ਫੇਰ ਅੱਖਾਂ 'ਚ ਕਜਲਾ ਪਾਉਣ ਲੱਗੀ ਐ, ਕਿਤੇ ਜਾਣਾ ਹੀ ਨਹੀਂ।
ਕੱਜਲ ਟਰਾਈ ਕਰਦੇ ਆ ਆਪਾਂ ਅੱਜ ਫੇਰ ਦੁਬਾਰੇ, ਠੀਕ ਆ। ਉਦਣ ਵੀ ਮੈਂ ਪਾਇਆ ਸੀਗਾ, ਅੱਜ ਆਪਾਂ ਰਿੱਕੀ ਨੂੰ ਦੇਖਾਂਗੇ ਵੀ ਨੋਟ ਕਰਨਗੇ ਕਿ ਹੁਣ ਨਾ। ਉਦੋਂ ਤਾਂ ਮੈਂ ਵੀਡੀਓ ਹੀ ਨਹੀਂ ਬਣਾ ਪਾਈ। ਅੱਜ ਦੇਖਦੇ ਆ ਰਿੱਕੀ ਮੇਰੀਆਂ ਅੱਖਾਂ ਨੂੰ ਨੋਟ ਕਰਦੇ ਆ ਕਿ ਨਹੀਂ ਕਰਦੇ, ਹਨਾ। ਸੁਰਮਾ ਪਾਏ ਤੋਂ ਬਿੰਦੀ ਵੀ ਲਾ ਲਈਏ, ਕਾਲੀ ਕਾਲੀ ਬਿੰਦੀ ਵੀ ਲਾ ਲੈਣੀ ਅੱਜ, ਦੇਖੀ ਜਾਂਦਾ ਫਿਰ, ਹਨਾ।
ਬਹੁਤ ਸੋਹਣੇ ਲੱਗੋਗੇ ਦੀਦੀ।
ਅੱਜ ਫੇਰ ਅੱਖਾਂ 'ਚ ਕਜਲਾ ਪਾਉਣ ਲੱਗੀ ਆਂ ਕਿਤੇ ਕਿਵੇਂ ਛਾਲ। ਮੈਨੂੰ ਉਹ ਸਭ ਤੋਂ ਪਹਿਲਾਂ ਕੰਪਲੀਮੈਂਟ ਇਹਨਾਂ ਨੇ ਦਿੱਤਾ ਸੀ ਉਦੋਂ, ਦੋਨੇ ਕੁੜੀਆਂ ਨੇ।
ਬਹੁਤ ਸੋਹਣਾ ਲੱਗਦਾ ਦੀ ਤੁਹਾਡੇ ਪਾਇਆ ਹੋਇਆ ਕੱਜਲ।
ਮੇਰੀਆਂ ਅੱਖਾਂ ਮੋਟੀਆਂ ਨੇ ਨਾ।
ਸੋਹਣੇ ਬਹੁਤ ਲੱਗਦੇ ਆ ਤੁਹਾਡੇ ਸੂਟ ਵੀ ਕਰਦਾ।
ਬਾਈ, ਮੈਂ ਕਾਲਜ ਟਾਈਮ ਨਾ 3 ਸਾਲ ਲਗਾਤਾਰ ਕੱਜਲ ਪਾਇਆ, 3 ਸਾਲ।
3 ਸਾਲ।
ਹਾਂ, ਇੱਕ ਦਿਨ ਵੀ ਇਹੋ ਜਿਹਾ ਨਹੀਂ ਹੁੰਦਾ ਸੀ ਜਿੱਦੇ ਮੈਂ ਕੱਜਲ ਨਾ ਪਾਇਆ ਹੋਵੇ।
ਤੁਹਾਡੇ ਸੋਹਣਾ ਬਹੁਤ ਲੱਗਦਾ ਜੀ। ਤੇਰੀਆਂ ਅੱਖਾਂ 'ਚ ਕੱਜਲਾ ਪੈ ਚੁੱਕਿਆ।
ਤੇ ਜਿਨ੍ਹਾਂ ਦੇ ਵੀ ਕੱਜਲ ਫੈਲਦਾ ਨਾ, ਮੈਨੂੰ ਦੱਸ ਦਿਓ, ਫਿਰ ਮੈਂ ਤੁਹਾਨੂੰ ਇਹੋ ਜਿਹੀ ਟ੍ਰਿਕ ਦੱਸੂੰਗੀ, ਠੀਕ ਆ, ਤੁਹਾਡੇ ਮੁੜ ਕੇ ਕੱਜਲ ਨਹੀਂ ਫੈਲਣਾ। ਜਿਨ੍ਹਾਂ ਦੇ ਵੀ ਫੈਲਦਾ ਗਾ, ਕਮੈਂਟ ਕਰ ਦਿਓ। ਮੈਂ ਕਿਹਾ ਅੱਜ ਫੇਰ ਅੱਖਾਂ 'ਚ ਕਜਲਾ ਪਾਉਣ ਚੱਲੀ ਆਂ, ਕਿਤੇ ਜਾਣਾ ਹੈ? ਜਾਂ ਅੱਖਾਂ 'ਚ ਕੁੱਕਰੇ ਪੈ ਗਏ ਆ? ਕੁੱਕਰੇ ਪੈਣ ਤੈਨੂੰ, ਮੌਤ ਪਵੇ ਤੈਨੂੰ। ਫਿਰ ਕਹਿੰਦੀ ਰੱਬ ਚੁੱਕੇ ਤੈਨੂੰ।
ਪਰਲੀ ਸਾਈਡ ਵੀ ਰਹਿ ਗਿਆ।
ਅੱਜ ਮੇਰੀ ਸੱਸ ਨੇ ਫੇਰ ਕਹਿਣਾ, ਮਨਪ੍ਰੀਤ ਅੱਜ ਸੁਰਮਾ ਪਾਈ ਫਿਰਦੀ ਆ, ਕਿਤੇ ਗਈ ਸੀ? ਮੰਮੀ ਨੂੰ ਲੱਗਦਾ ਹੁੰਦਾ ਵੀ ਕਿਤੇ ਗਈ ਹੋਵਾਂ ਸ਼ਾਇਦ।
ਆ ਲਓ, ਬਿੰਦੀ ਵੀ ਲਾ ਲਓ।
ਹੁਣ ਆਪਾਂ ਬਿੰਦੀ ਲਾਉਣੇ ਗਾਇਸ। ਆਈ ਮੈਂ ਕੰਮ ਕਰਨ ਸੀ ਆਪਦੇ boutique ਦੇ, ਚਲੋ ਇਹ ਵੀ ਜ਼ਰੂਰੀ ਸੀ।
ਫੇਸ ਬਿਊਟੀ ਤਾਂ ਜ਼ਰੂਰੀ ਹੈ ਨਾ ਦੀਦੀ।
ਫੇਸ ਬਿਊਟੀ ਵੀ ਜ਼ਰੂਰੀ ਆ, ਆਪਦੀ ਸਕਿਨ ਦੀ ਕੇਅਰ ਕਰਨੀ ਚਾਹੀਦੀ ਆ।
ਬਹੁਤ ਸੋਹਣੇ ਲੱਗ ਰਹੇ ਹੋ।
ਅੱਛਾ, ਲੈ ਹੁਣ ਮਸਕਾਰਾ ਵੀ ਦੇ ਦਿਓ, ਮਸਕਾਰਾ ਵੀ ਲਾ ਲਈਏ, ਕੱਜਲ ਤਾਂ ਆਪਾਂ ਪਾ ਲਿਆ।
ਹਾਂਜੀ, ਜ਼ਰੂਰ। ਲਓ ਫੜਿਓ, ਮੈਂ ਲੈ ਕੇ ਆਉਂਦੀ ਹਾਂ।
ਲਓ ਜੀ, ਮਸਕਾਰਾ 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 ਮਸਕਾਰਾ। ਜਲਦੀ ਹੀ ਮੈਂ ਤੁਹਾਨੂੰ ਆਪਦੀ ਹੇਅਰ ਤੇ ਮੈਂ ਕੋਈ ਟ੍ਰੀਟਮੈਂਟ ਕਰਵਾਉਣ ਜਾ ਰਹੀ ਹਾਂ। ਉਹੀ ਟ੍ਰੀਟਮੈਂਟ ਕਰਵਾਉਣਾ ਮੈਂ ਬੈਸਟ, ਜਿਹਦੇ ਨਾਲ ਗਰੋ ਹੋਵੇ, ਠੀਕ ਆ, ਲੈਂਥ ਜ਼ਿਆਦਾ ਹੋਵੇ ਤੇ ਬਾਕੀ ਸ਼ਾਈਨ ਆਵੇ ਤੇ ਜਿੰਨੀ ਵੀ ਰਫਨੈਸ ਆ ਉਹ ਸਾਰੀ ਖਤਮ ਹੋ ਜਾਏ, ਜਿੰਨੇ ਰਫ ਜਿਹਾ ਹੇਅਰ ਸਹੀ ਹੋ ਜਾਣ, ਉਹ ਕਰਨਾ ਆਪਾਂ, ਠੀਕ ਹੈ ਗਾਇਸ। ਓਕੇ, ਹੁਣ ਆਪਾਂ ਲਾਉਣੇ ਮਸਕਾਰਾ। ਕਹਿੰਦੇ ਸਾਡੀ boutique 'ਚ ਆ ਗਈ ਚੂਹੀ ਹੈਂ, ਤੇ ਅਸੀਂ ਹੁਣ ਚੂਹੀ ਨੂੰ ਲੱਭ ਰਹੇ ਹਾਂ। ਜੁਝਾਰ ਦਾ ਨਾ ਉਹ ਕੁਤਰਤਾ ਉਹਨੇ ਬਿਸਕਿਟਾਂ ਵਾਲਾ ਵਿਚਾਰੇ ਦਾ ਜੁਝਾਰ। ਚੱਲ ਕੋਈ ਨਾ ਪੁੱਤ, ਹੈਲੋ ਜੂਜੂ, ਓਏ ਜੂਜੂ, ਕੋਈ ਨਾ ਪੁੱਤ, ਚੱਲ ਕੋਈ ਨਾ। ਦੇਖੀ ਦੇਖੀ।
ਆ ਟਰਾਈ ਰੂਮ ਤੇ ਕਰਾ ਲੈ ਜਾ ਕੇ।
ਟਰਾਈ ਰੂਮ ਚ ਤਾਂ ਨਹੀਂ ਹੈਗਾ, ਟਰਾਈ ਰੂਮ ਦਾ।
ਦੇਖੀ, ਉੱਪਰ ਚੜੂਗਾ, ਮੇਰੇ ਕੋਲੇ ਆਊਗਾ। ਦੇਖੀ।
ਆਉਂਦਾ ਕੋਲ।
ਹਾਂ।
ਕੰਨਾਂ ਵਾਲੇ ਦਿਖ ਗਏ ਇਹਨੂੰ।
ਅੱਛਾ, ਏਅਰਪੋਰਟ ਦਿਖ ਗਏ ਮੇਰੇ। ਸੁਰਮਾ ਨਹੀਂ ਦਿਖਿਆ ਮੰਮਾ ਦਾ।
ਮੈਨੂੰ ਵੀ ਐਂ ਸੀਗਾ ਵੀ ਮੇਰੇ ਕੋਲ ਗੋਦੀ ਚ ਆਊਗਾ, ਬਟ ਮੇਰੇ ਕੋਲ ਪੈਨ ਕਰਕੇ ਆ ਰਿਹਾ ਸੀ ਇਹ। ਪੈਨ ਫੜਨ ਆ ਰਿਹਾ।
ਇੰਨਾ ਤਾਂ ਸਿਆਣਾ ਵੀ ਨਹੀਂ, ਕਹਿੰਦੀ ਮੇਰੀ ਗੋਦੀ 'ਚ, ਮੈਨੂੰ ਪਤਾ ਕਿਉਂ ਆ ਰਿਹਾ, ਕੋਈ ਕਾਰਨ ਹੋਣਾ।
ਲਾਲਚੀ ਆ ਤੇਰੀ ਮੰਮਾ ਤਾਂ, ਮਤਲਬ ਹੀ ਹੈ ਨਹੀਂ। ਹੈ ਤੁਸੀਂ ਕਿਤੇ ਚੱਲ ਗਏ, ਮਤਲਬ ਹੀ ਮਤਲਬ ਹੀ ਬਣੀ ਜਾਂਦੇ ਹੋ।
ਮੈਨੂੰ ਉਹ ਚੱਕ ਚੱਕ ਸਾਹ ਮੈਂ।
ਲਓ ਬਈ, ਚੂਹੇ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰਾ ਕੱਪੜਾ ਲੀੜਾ ਥੱਲੇੋਂ ਜਿਹੜਾ ਉਹ ਚੱਕਿਆ ਜਾ ਰਿਹਾ ਤੇ ਉੱਪਰ ਰੱਖਦੇ ਆ ਹੁਣ ਅਸੀਂ। ਔਖਾ ਕੰਮ ਆ ਕਿਉਂਕਿ ਬਈ ਚੂਹੇ ਦਾ ਤਾਂ।
ਵੀਰੇ, ਵੀਰੇ ਨੂੰ ਫੋਨ ਕਰੋ।
ਤੈਨੂੰ ਕਿਹੜਾ ਪਤਾ ਨਹੀਂ ਮਹਿੰਗਾ ਜਾਂ ਸਸਤਾ।
ਉਹਨੂੰ ਵੀ ਲੱਖਣਾ ਗਾ।
ਚੂਹੇ।
ਕਹਿੰਦੀ ਚੂਹੇ ਨੂੰ ਕਿਹੜਾ ਪਤਾ ਵੀ ਮਹਿੰਗਾ ਕਿ ਸਸਤਾ।
ਮੈਂ ਤਾਂ ਟੁੱਕੀ ਦੇਣਾ ਨਾ।
ਹੱਥ ਦੀ ਵੀ ਸਿਰਾ ਹੀ ਲਾਉਂਦੀ ਆ।
ਹਾਂ, ਮੈਂ ਕਿਹਾ ਉਹਨੂੰ ਕਿਹੜਾ ਪਤਾ ਵੀ ਮਹਿੰਗਾ ਸੂਟ ਆ।
ਓਏ, ਮਿੱਠਾ ਪਾਣੀ ਬਣਾ ਲਓ ਓਏ। ਕੌਣ ਕਹਿੰਦੇ ਖੰਡ ਨਹੀਂ ਹੈਗੀ। ਅੱਜ ਅਭਿਆਨ ਤਾਂ ਆਪਾਂ ਮੈਚਿੰਗ ਕਰੀ ਫਿਰਦੀਆਂ ਦੋਨੇ।
ਹਾਂਜੀ।
ਵੀਰਵਾਲ ਕਿਹੜੇ ਲਵਾਏਂਗੀ? ਵੀਰਵਾਲ ਨੂੰ ਬੜਾ ਸ਼ੌਂਕ।
ਮੈਨੂੰ ਤਾਂ ਬਹੁਤ ਜ਼ਿਆਦਾ। ਕਿਹੜੇ ਲਗਵਾਉਣੇ?
ਮੇਰੇ ਤਾਂ ਜਿਹੜੀ। ਹਾਂਜੀ ਬਾਈ, ਤੇ ਆਪਣੇ ਕੋਲ ਅੱਜ nails, ਮੈਂ ਤੁਹਾਨੂੰ ਸਵੇਰੇ ਵੀ ਗੱਲ ਕੀਤੀ ਸੀਗੀ, ਮੇਰੀ ਬੜੀ ਹੀ ਪਿਆਰੀ ਜੀ ਸਟੂਡੈਂਟ ਆ ਜਿਹਨੇ ਆਪਣਾ ਕੰਮ ਸਟਾਰਟ ਕੀਤਾ ਗਾ ਤੇ ਇਹਨਾਂ ਦਾ ਜਿਹੜਾ ਇੰਸਟਾਗ੍ਰਾਮ ਤੇ ਪੇਜ ਵੀ ਹੈਗਾ ਆਈਕੋਨਿਕ ਬਿਊਟੀ ਸਟੂਡੀਓ। ਤੇ ਇਹ ਨਾ ਇਦਾਂ nails ਬਣਾ ਵੀ ਦਿੰਦੇ ਹੈਗੇ ਬਹੁਤ ਮਿਹਨਤ ਕਰਕੇ, ਬਹੁਤ ਸੋਹਣੇ ਸੋਹਣੇ। ਠੀਕ ਆ, ਜੇ ਤੁਸੀਂ ਘਰੇ ਬੈਠ ਕੇ ਆਰਡਰ ਕਰਨੇ ਆ ਮਤਲਬ ਕਿ ਤਾਂ ਕਰ ਵੀ ਸਕਦੇ ਹੋ। ਜੇ ਤੁਸੀਂ ਬਈ ਬਰਨਾਲੇ ਏਰੀਏ ਦੇ ਹੋ, ਤੁਹਾਨੂੰ ਇਦਾਂ ਵੀ ਤੁਸੀਂ ਵਿਜ਼ਿਟ ਕਰਕੇ ਫਿਰ ਤੁਸੀਂ ਕੰਮ ਕਰਵਾਉਣਾ ਇਹਨਾਂ ਤੋਂ, ਠੀਕ ਆ, ਉਦਾਂ ਵੀ ਕਰਵਾ ਸਕਦੇ ਹੋ। ਨਹੀਂ ਤਾਂ ਇਹ ਐਵੇਂ ਬਣਾ ਕੇ ਵੀ ਭੇਜ ਦੇਣਗੇ ਤੁਹਾਨੂੰ। ਤੇ ਮੈਂ ਦੇਖਿਆ ਗਾ ਵੀ ਬਹੁਤ ਜ਼ਿਆਦਾ ਸੋਹਣੇ ਬਣਾਏ ਹੋਏ ਹੈਗੇ, ਸਫਾਈ ਬਹੁਤ ਆ ਹੱਥ ਦੇ ਵਿੱਚ। ਠੀਕ ਆ, ਟਾਈਮ ਪਾਸ ਵਾਲਾ ਕੰਮ ਨਹੀਂ ਕੀਤਾ ਹੋਇਆ, ਪੈਸੇ ਬਰਬਾਦ ਸੌਦਾ ਨਹੀਂ ਹੈਗਾ। ਤੁਸੀਂ ਜਿੰਨੇ ਵੀ ਪੈਸੇ ਆਪਦੇ ਇਹਨਾਂ ਤੇ ਖਰਚ ਕਰੋਗੇ ਤਾਂ ਟਰਸਟ ਮੀ, ਸੱਚੀ ਕਹਿਣੀ ਆ, ਤੁਹਾਨੂੰ nails ਦੇਖ ਕੇ ਰੂਹ ਖੁਸ਼ ਹੋ ਜੂਗੀ ਵੀ ਉਹ ਕੰਮ ਨਹੀਂ ਹੈਗਾ, ਸਸਤੇ ਵਾਲਾ ਕੰਮ ਨਹੀਂ ਹੈਗਾ ਵੀ ਆਪਾਂ ਕਹੀਏ ਵੀ ਆਪਾਂ ਪੈਸੇ ਦੇਤੇ ਯਾਰ, ਠੀਕ ਆ, ਵੀ ਸਸਤਾ ਜਿਹਾ ਕੰਮ ਭੇਜਤਾ ਕਰਕੇ, ਨਹੀਂ। ਵਧੀਆ ਕੁਆਲਿਟੀ ਹੈ ਇਹਨਾਂ ਕੋਲ, ਠੀਕ ਆ, ਕੰਮ ਵੀ ਬਹੁਤ ਸੋਹਣਾ ਗਾ। ਤੇ ਇਹਨਾਂ ਦਾ ਪੇਜ ਮੈਂ ਤੁਹਾਨੂੰ ਆ ਦੱਸ ਦਿੰਨੀ ਆ, ਆਈਕੋਨਿਕ ਬਿਊਟੀ ਸਟੂਡੀਓ ਇੰਸਟਾਗ੍ਰਾਮ ਤੇ ਪੇਜ ਆ ਤੇ ਆਹ ਵਾਲਾ ਇਹਨਾਂ ਦਾ ਕੰਟੈਕਟ ਨੰਬਰ। ਕੰਟੈਕਟ ਨੰਬਰ WhatsApp ਤੇ ਆ।
ਦੂਜਾ ਵੀ ਸਿੰਪਲ ਇਹੀ ਚੱਲਦਾ।
ਇਹੀ ਚੱਲਦਾ ਗਾ। ਤੇ ਆਹ ਵਾਲਾ ਇਹਨਾਂ ਦਾ ਕੰਟੈਕਟ ਨੰਬਰ ਆ, ਤੁਸੀਂ ਇਹਨਾਂ ਨਾਲ ਕੰਟੈਕਟ ਵੀ ਕਰ ਸਕਦੇ ਹੋ, ਠੀਕ ਹੈ। ਇਹ ਇਹਨਾਂ ਦਾ ਬਿਜ਼ਨਸ ਵਾਲਾ ਨੰਬਰ ਆ, ਤਾਂ ਜਿਹੜੇ ਗਲਤ ਗੁਲਤ ਫੋਨ ਕਰਨਾ ਤਾਂ ਉਹ ਤਾਂ ਨਾ ਹੀ ਕਰਿਓ, ਠੀਕ ਹੈ, ਮੈਂ ਪਹਿਲਾਂ ਹੀ ਦੱਸਤਾ। ਤੇ ਇਹ ਬਿਜ਼ਨਸ ਵਾਲਾ ਇਹਨਾਂ ਦਾ ਨੰਬਰ ਹੈਗਾ ਤੇ ਇਹ ਤੁਹਾਨੂੰ ਉੱਥੇ ਦੱਸ ਦੇਣਗੇ ਪ੍ਰਾਈਸ ਵਗੈਰਾ। ਜਿਨ੍ਹਾਂ ਨੇ ਵੀ, ਜੇ ਤਾਂ ਇਹਨਾਂ ਚੋਂ ਤੁਹਾਨੂੰ ਕੋਈ ਨੇਲ ਪਸੰਦ ਨੇ, ਠੀਕ ਹੈ, ਤਾਂ ਸਕਰੀਨਸ਼ਾਟ ਭੇਜ ਦਿਓ ਇਹਨਾਂ ਨੂੰ ਆਹ ਵਾਲੇ ਨੰਬਰ ਤੇ।
ਤੇ ਫਿਰ ਆਪਣਾ ਦੱਸ ਦਿਓ ਕਿਹੜੇ ਸਾਈਜ਼ ਦੇ ਤੁਹਾਨੂੰ ਚਾਹੀਦੇ ਆ, ਤੇ ਇਹ ਤੁਹਾਡੇ ਐਡਰੈਸ ਦੇ ਉੱਤੇ ਕੋਰੀਅਰ ਕਰਵਾ ਦੇਣਗੇ। ਤੇ ਇੱਕ ਚੀਜ਼ ਹੋਰ ਆ, ਜੇ ਤੁਸੀਂ ਇੱਥੇ ਬਰਨਾਲੇ ਏਰੀਏ ਦੇ ਤਪੇ ਦੇ ਨੇੜੇ ਤੇੜੇ ਹੋ, ਠੀਕ ਆ, ਤੁਸੀਂ ਕਹਿੰਦੇ ਹੋ ਐਕਸਟੈਂਸ਼ਨਸ ਇਹਨਾਂ ਤੋਂ ਕਰਵਾਉਣੇ ਆ, ਤਾਂ ਫਿਰ ਵੀ ਅਪਾਇੰਟਮੈਂਟ ਤੁਸੀਂ ਆਹੀ ਨੰਬਰ ਤੋਂ ਲੈ ਸਕਦੇ ਹੋ, ਠੀਕ ਹੈ ਬਾਈ। ਤੇ ਬਾਕੀ ਤੁਸੀਂ ਆਪ ਵੀ ਫੋਟੋਜ਼ ਭੇਜ ਸਕਦੇ ਹੋ ਇਹਨਾਂ ਨੂੰ, ਠੀਕ ਹੈ, ਜੇ ਤੁਸੀਂ ਕਿੱਦਾਂ ਦੇ ਤੁਸੀਂ ਕਰਵਾਉਣਾ ਚਾਹੁੰਦੇ ਹੋ। ਹਰ ਇੱਕ ਤਰ੍ਹਾਂ ਦੇ nails ਆ ਜਿਹੜੇ ਉਹ ਕਰ ਦਿੰਦੇ ਨੇ। ਤੇ ਟਰਸਟ ਤੁਸੀਂ ਕਰ ਸਕਦੇ ਹੋ, because ਮੇਰੀ ਸਟੂਡੈਂਟ ਹੀ ਆ, ਮੈਂ ਟਰਸਟ ਕਰਦੀ ਆ ਫੁੱਲ, ਤੁਸੀਂ ਫੁੱਲ ਟਰਸਟ ਕਰ ਸਕਦੇ ਹੋ, ਠੀਕ ਹੈ। ਬਹੁਤ ਸੋਹਣਾ ਕੰਮ ਆ, ਬਾਕੀ ਕਰਵਾ ਕੇ ਦੇਖੋਗੇ ਤਾਂ ਉਸ ਤੋਂ ਵੀ ਜ਼ਿਆਦਾ ਸੋਹਣਾ ਲੱਗੂਗਾ। ਵੀਰਪਾਲ ਦੀ ਤਮੰਨਾ ਪੂਰੀ ਹੋ ਰਹੀ ਹੈ ਅੱਜ, ਬੜੀ ਵੱਡੀ ਫੈਨ ਆ nails ਦੀ ਤਾਂ, ਹਨਾ?
ਆਪਦੇ ਨਹੀਂ ਵੱਧਦੇ ਨਾ।
ਹਾਂਜੀ ਬਾਈ, ਵੀਰਪਾਲ ਨੇ ਕਰਵਾਏ ਨੇ ਨੇਲ ਐਕਸਟੈਂਸ਼ਨ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਹਨੇ ਕਰਵਾਏ ਨੇ, ਬਟ ਆਪਣੇ ਕੋਲ ਬਣੇ ਵੀ ਪਏ ਨੇ, ਮੈਂ ਤੁਹਾਨੂੰ ਪਹਿਲਾਂ ਦਿਖਾਏ ਸੀਗੇ ਆਹ ਵਾਲੇ। ਤੇ ਇੰਸਟਾਗ੍ਰਾਮ ਆਈਡੀ ਮੈਂ ਤੁਹਾਨੂੰ ਦੱਸੀ ਸੀ, ਬਾਕੀ ਮੈਂ ਗੁੜੀਆ ਨੂੰ ਫੋਲੋ ਕਰ ਲਿਆ, ਤੁਸੀਂ ਮੇਰੀ ਫੋਲੋਇੰਗ ਲਿਸਟ ਦੇ ਵਿੱਚੋਂ ਚੱਕ ਸਕਦੇ ਹੋ ਇਹਨਾਂ ਦੀ ਆਈਡੀ, ਆਈਕੋਨਿਕ ਬਿਊਟੀ ਸਟੂਡੀਓ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਸਫਾਈ ਦੇ ਵਿੱਚ ਕਿੰਨੇ ਸੋਹਣੇ ਲੱਗ ਰਹੇ ਆ ਨਹੁੰ। ਬਾਕੀ ਇਹਦਾ ਰਿਵਿਊ ਲੈਣੇ ਆ ਵੀਰਪਾਲ ਦਾ। ਦੱਸ ਵੀਰਪਾਲ, ਕਿੰਨੀ ਕੁ ਖੁਸ਼ੀ ਹੋਈ?
ਬਹੁਤ ਸੋਹਣੇ ਲੱਗਦੇ ਆ।
ਅੱਜ ਤੱਕ ਤੂੰ ਕਿੰਨੇ ਸਟੂਡੀਓ ਦੇ ਵਿੱਚ ਗਈ ਆ ਨਹੁੰ ਕਰਵਾਉਣ, ਸਭ ਤੋਂ ਵਧੀਆ ਕਿਹੜੇ ਦੇ ਲੱਗੇ?
ਬਹੁਤ। ਇਹਨਾਂ ਦੇ, ਦੀਦੀ ਹੋਰਾਂ ਦੇ ਨਾਮ ਨਹੀਂ ਮੈਨੂੰ।
ਕੀ ਰੈਕਮੈਂਡ ਕਰੇਂਗੀ? ਕੀ ਰੈਕਮੈਂਡ ਕਰੋਗੇ?
ਆ ਮੈਨੂੰ ਨਾਂ ਨਹੀਂ ਲੈਣਾ ਆਉਂਦਾ।
ਆਈਕੋਨਿਕ
Iconic nail
ਯਾਰ
nail Studio.
studio.
ਹਾਂ, ਤੈਨੂੰ ਕਿਵੇਂ ਲੱਗਿਆ ਗਗਨ?
Iconic nail studio. ਤੁਸੀਂ ਵਿਜ਼ਿਟ ਕਰਿਓ ਜਲਦੀ ਤੋਂ ਜਲਦੀ।
ਬਹੁਤ ਸੋਹਣੇ ਲੱਗੇ।
ਵਧੀਆ ਕੰਮ ਲੱਗਿਆ ਨਾ?
ਬਹੁਤ ਸੋਹਣੇ।
ਜਰੂਰ ਸਪੋਰਟ ਕਰਿਓ ਸਾਡੇ ਸਮਾਲ ਜਿਹੇ ਬਿਜ਼ਨਸ ਨੂੰ, ਠੀਕ ਹੈ। ਬਾਕੀ ਮੇਰੀ ਸਟੂਡੈਂਟ ਮੈਂ ਕਿਉਂ ਕਹਿ ਰਹੀ ਹਾਂ, ਕਿਉਂਕਿ ਮੈਂ ਇਹਨਾਂ ਨੂੰ ਪੜ੍ਹਾਉਂਦੀ ਹੁੰਦੀ ਸੀ ਜਿੱਥੇ ਮੈਂ ਸਕੂਲ ਦੇ ਵਿੱਚ ਟੀਚ ਕਰਦੀ ਸੀ, ਇਹ ਉੱਥੋਂ ਦੇ ਸਟੂਡੈਂਟ ਸੀਗੇ, ਤਾਂ ਸਟੂਡੈਂਟ ਕਹਿ ਰਹੀ ਹਾਂ ਮੈਂ। ਕਿਤੇ ਤੁਸੀਂ ਸਮਝੋ ਕਿ ਤੇ ਮੈਂ ਨੇਲ ਐਕਸਟੈਂਸ਼ਨ ਦਾ ਕੰਮ ਕੀਤਾ ਸੀ, ਸਿਖਾਇਆ ਤਾਂ ਮੇਰੇ ਸਟੂਡੈਂਟ ਨੇ।
ਕਿਤੇ ਉਰੇ ਆ ਜਾਓ ਕਰਾਉਣਾ।
ਨੋ ਲੈ ਵੀ ਚੱਲ ਗਗਨ, ਤੇਰੀ ਵਾਰੀ ਆ ਗਈ ਹੁਣ। ਗਗਨ ਕਹਿੰਦੀ ਮੇਰੇ ਕੋਲ ਇੰਨਾ ਟਾਈਮ ਹੈ ਨਹੀਂਗਾ, ਤਾਂ ਕਰਕੇ ਵੀ ਮੈਂ ਇਹ ਪ੍ਰੈਸ ਔਨ ਨੇਲ ਆ ਜਿਹੜੇ ਇਹੀ ਕਰਵਾ ਲੈਣੀ ਆ। ਇਹਨੂੰ ਕਿਹੜੇ ਵਧੀਆ ਲੱਗਦੇ ਆਪਾਂ ਦੇਖਦੇ ਹਾਂ।
ਆ ਕਰਵਾ।
ਇਹ ਕਰਵਾ ਲਾ ਜਾ, ਫਿਰ ਦਿਖਾਉਣੇ ਤੁਹਾਨੂੰ ਫਾਈਨਲ ਲੁੱਕ ਇਹਦੀ। ਆ ਬਈ ਹੁਣ ਵਾਰੀ ਆ ਗਈ ਸਾਡੀ ਗਗਨ ਦੀ। ਇਹ ਫਸਟ ਟਾਈਮ ਕਰਵਾ ਰਹੀ ਹੈ, ਮੇਰੇ ਵਰਗਾ ਬੰਦਾ ਗਾ। ਅਸੀਂ ਦੋਨੇ ਇੱਕੋ ਜਿਹੇ ਹਨਾ, ਅਸੀਂ ਕੰਮ ਵਾਲੇ ਬੰਦੇ ਸੀ, ਇੱਕੋ ਜਿਹੇ ਦੋਨੇ ਜਾਣੇ।
ਕੰਮ ਵਾਲੇ ਬੰਦੇ।
ਇਹ ਫਸਟ ਟਾਈਮ ਕਰਵਾ ਰਹੀ ਆ। ਲੋ ਬਈ, ਇਧਰ ਗਗਨ ਦੇ ਹੋ ਰਹੇ ਆ ਡਨ, ਠੀਕ ਆ, nails। ਲਓ ਬਈ, ਵੀਰਪਾਲ ਤੇ ਇਹਨਾਂ ਨੇ ਭੈਣ ਜੀਆਂ ਨੇ ਦੋਨਾਂ ਨੇ ਕਰਵਾ ਲਏ ਨੇਲ, ਠੀਕ ਆ। ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਲੱਗੇ, ਠੀਕ ਆ, ਕਿਹਦੇ ਜ਼ਿਆਦਾ ਸੋਹਣੇ ਲੱਗੇ ਐ ਦੱਸਿਓ, ਗਗਨ ਦੇ ਜਾਂ ਵੀਰਪਾਲ ਦੇ।
ਇਹ ਤਾਂ ਧੱਕਾ ਏ, ਇਹ ਤਾਂ ਧੱਕਾ ਏ।
ਹੈ ਇਹਦਾ ਧੱਕਾ ਏ। ਐਂ ਦਿਖਾਓ ਦੋਨੇ ਨੂੰ।
ਠੀਕ ਹੈ, ਵਧੀਆ ਲੱਗੇ, ਖੁਸ਼, ਹੈਪੀ ਹੈਪੀ ਗਾਇਸ। ਲਓ ਬਈ, ਮੰਮਾ ਨੂੰ ਲਿਆ ਤੇ ਅੱਜ ਦੋ ਸੂਟ ਜਿਹੜੇ ਮੈਂ ਮੰਮਾ ਨੂੰ ਕਿਹਾ ਸੀ। ਮੰਮਾ, ਕਿਵੇਂ ਲੱਗਿਆ ਸਟੱਫ, ਸਟਿਚਿੰਗ ਸਟੱਫ? ਬਸ ਫਿਰ ਕਹਿ ਦੋ ਸਾਰਿਆਂ ਨੂੰ ਕਿ ਭਾਈ ਲੈਣੇ ਆ ਤੁਸੀਂ ਉਹ ਜੇ ਸੂਟ ਲੈਣੇ ਆ ਤਾਂ ਲੈ ਲਿਓ। ਮਨਪ੍ਰੀਤ, ਰੰਗ ਵੀ ਨਹੀਂ ਨਿਕਲਦਾ ਬਾਈ ਸੂਟ ਦਾ, ਜਮਾ ਪ੍ਰੋਪਰ ਪੂਰਾ ਵਧੀਆ ਹੈ ਨਾ ਮੰਮੀ? ਹੁਣ ਤੁਸੀਂ ਧਾਰ ਕੱਢਣ ਜਾਂਦੇ ਹੋ? ਠੀਕ ਹੈ, ਮੰਮੀ ਜਾਂਦੇ ਧਾਰ ਕੱਢਣ। ਅਤੇ ਅੱਜ ਮੰਮੀ ਨੂੰ ਮੰਮੀ ਦੇ ਮੁੰਡੇ ਨੇ ਲਿਆ ਤਾਂ ਲਾਹੌਰੀ ਜੀਰਾ ਹੈ। ਮੰਮੀ, ਫੇਵਰੇਟ ਪੇਟੀ ਆ ਗਈ ਫਿਰ ਤੇਰੀ ਘਰੇ ਹੈ। ਠੀਕ ਆ ਫਿਰ, ਗੁੱਡ, ਖੁਸ਼ ਆ ਪੂਰੀ ਅੱਜ ਸਾਡੀ ਮੰਮੀ। ਹਾਂ, ਤੇ ਆ ਮੇਰੀ ਸਟੂਡੈਂਟ ਆਈ ਸੀ ਭਾਈ, ਲੈ ਕੇ ਆਈ ਆ ਮੇਰੇ ਵਾਸਤੇ ਚੀਕੂ। ਤੇ ਇਹ ਚੀਕੂ ਅਸੀਂ ਹੁਣ ਪਕਾਉਣ ਵਾਸਤੇ ਧਰਾਂਗੇ। ਇਹ ਚੀਕੂ ਨੂੰ ਅਸੀਂ ਹੁਣ ਪਕਾਵਾਂਗੇ ਪਹਿਲਾਂ, ਫੇਰ ਖਾਵਾਂਗੇ, ਪਹਿਲਾਂ ਪਕਾਵਾਂਗੇ। ਲਓ ਵੀ, ਮਾਤਾ ਦੇ ਸੂਟ ਤੁਹਾਨੂੰ ਦਿਖਾ ਦਿੰਦੀ ਹਾਂ। ਇੱਕ ਪ੍ਰਿੰਟ ਆਹ ਵਾਲਾ ਗਾ ਬਈ, ਇਹਦੇ ਵਿੱਚ ਵੀ ਆਪਣੇ ਕੋਲ ਇੱਕ ਸੂਟ ਪਿਆ ਹੈਗਾ, ਜੇ ਕਿਸੇ ਨੇ ਆਰਡਰ ਕਰਨਾ ਹੋਇਆ ਕਰ ਸਕਦੇ। ਪਿਓਰ ਕਾਟਨ ਦਾ। ਇੱਕ ਪ੍ਰਿੰਟ ਆਹ ਵਾਲਾ ਗਾ, ਇਹ ਵੀ ਪਿਓਰ ਕਾਟਨ ਦਾ। ਇਦਾਂ ਮੈਂ ਪਾਈਪਿੰਗ ਵਗੈਰਾ ਕੱਢੀ ਹੈਗੀ, ਠੀਕ ਆ। ਤੇ ਬਈ ਆ ਨਾ ਤਾਂ ਇਹਨਾਂ ਦਾ ਰੰਗ ਨਿਕਲੇ ਕੱਪੜਿਆਂ ਦਾ, ਨਾ ਇਹ ਸ਼ਰਿੰਕ ਹੋਣ। ਬਹੁਤ ਹੀ ਵਧੀਆ ਜਿਹੜਾ ਇਹ ਸਟੱਫ ਇਹ ਰਹਿੰਦਾ ਗਾ। ਮੰਮਾ ਨੂੰ ਪਰਸਨਲੀ ਬੜੇ ਸੋਹਣੇ ਲੱਗੇ। ਮੈਂ ਤਾਂ ਮੰਮੀ ਨੂੰ ਘਰੇ ਪਾਉਣ ਵਾਸਤੇ ਲਿਆਈ ਸੀਗੀ ਦੋਨੇ ਸੂਟ, ਪਰ ਮੰਮੀ ਨੂੰ ਇੰਨੇ ਕੁ ਜ਼ਿਆਦਾ ਪਸੰਦ ਆਏ, ਮੰਮੀ ਕਹਿੰਦੀ ਮੈਂ ਤਾਂ ਆਉਣ ਜਾਣ 'ਚ ਹੀ ਰੱਖੂੰਗੀ। ਮੈਂ ਕਿਹਾ ਠੀਕ ਆ ਮਾਂ, ਆਉਣ ਜਾਣ 'ਚ ਪਾ ਲਿਓ, ਤੁਹਾਡੀ ਮਰਜ਼ੀ ਹੈ, ਤੁਹਾਨੂੰ ਸੂਟ ਲਿਆ ਕੇ ਦਿੱਤੇ, ਜਿਵੇਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਵੇਂ ਕਰ ਲਿਓ। ਇੱਧਰ ਜੁਝਾਰ ਸਿੰਘ ਜੀ ਗੱਡੀ ਧਵਾ ਰਹੇ ਨੇ ਆਵਦੇ ਪਾਪੇ ਨਾਲ। ਅੱਜ ਗੱਡੀ ਧੋ ਰਹੇ ਨੇ, ਕੱਲ ਨੂੰ ਜਾਣਾ ਬਰਾਤ ਲੈ ਕੇ। ਕੱਲ ਨੂੰ ਇਹਨਾਂ ਨੇ ਬਰਾਤੀ ਬਣ ਕੇ ਜਾਣਾਗਾ। ਇਹਨਾਂ ਦਾ ਦੋਸਤ ਆ, ਉਹਨਾਂ ਦੀ ਮੈਰਿਜ ਆ, ਪਰਸੋਂ ਪਾਰਟੀ ਆ, ਕੱਲ ਨੂੰ ਬਰਾਤ ਆ ਨਾ ਰਿੱਕੀ, ਤਾਂ ਕਰਕੇ ਗੱਡੀ ਸਾਫ਼ ਕਰਦੇ ਸੀ, ਕਹਿੰਦੇ ਵੀ ਮੈਂ ਗੱਡੀ ਸਾਫ਼ ਕਰਦਾ ਮਨਪ੍ਰੀਤ। ਤੇ ਇੱਧਰ ਅੱਜ ਮੇਲੇ ਤੋਂ ਮੰਮੀ ਨੇ ਲਿਆ ਕੇ ਦਿੱਤੇ ਜੁਝਾਰ ਨੂੰ ਗੇਂਦ। ਦੇਖੋ ਕਿਰਾਂ ਘੁਮਾਈ ਜਾਂਦਾ ਜੁਝਾਰ, ਪੂਰਾ ਖੁਸ਼ ਅੱਜ ਹੈ ਨਾ ਰਿੱਕੀ? ਦੇਖਿਓ। ਲਓ ਬਈ, ਸਬਜ਼ੀ ਅੱਜ ਬਣੀ ਪਈ ਹੈ ਆਪਣੀ, ਸਬਜ਼ੀ ਬਣਾਤੀ ਸੀ ਦੀਦੀ ਨੇ। ਅੱਜ ਬਣਾਈ ਆਪਾਂ ਤੋਰੀਆਂ, ਠੀਕ ਆ। ਤੇ ਹੁਣ ਆਪਾਂ ਗੁੰਨ ਦੇਣਾ ਗਾ ਆਟਾ ਬਸ। ਇਸ ਤੋਂ ਬਾਅਦ ਰੋਟੀਆਂ ਖਾ ਕੇ ਕਰਨਾ ਕੀ, ਰੋਟੀਆਂ ਖਾ ਕੇ ਸੌਂ ਜਾਣਾ। ਸਵੇਰੇ ਉੱਠ ਕੇ ਰਿੱਕੀ ਨੇ ਵਿਆਹ ਚਲੇ ਜਾਣਾ, ਆਪਾਂ boutique ਤੇ ਚਲੇ ਜਾਣਾ, ਸਾਰਾ ਦਿਨ ਕੰਮ ਕਾਰ ਚ ਹਨਾ। ਅੱਜ ਰਿੱਕੀ ਇੰਨੀ ਗਰਮੀ ਸੀ, ਮੇਰਾ ਸਿਰ ਦੁਖਣ ਲੱਗ ਗਿਆ, ਪਰ ਮੈਂ ਮਾਲ ਪੂੜੇ ਫੇਰ ਵੀ ਖਾ ਲਏ। ਨਾਲੇ ਮੈਂ ਰੋਕਿਆ ਆਪਦੇ ਆਪ ਨੂੰ, ਮੰਮੀ ਨੂੰ ਮੈਂ ਕਿਹਾ ਵੀ ਮੈਂ ਮਾਲ ਪੂੜੇ ਖਾਂਦੀ ਨਹੀਂ, ਕਾਹਨੂੰ ਜੀਭ ਹਟਦੀ ਨਹੀਂ, ਫੇਰ ਵੀ ਖਾ ਗਈ ਮੈਂ। ਖੀਰ ਰੱਖਤੀ ਮੈਂ, ਮਾਲ ਪੂੜੇ ਰੱਖਤੇ ਫਰਿੱਜ 'ਚ ਆ ਪਏ, ਖੀਰ ਦੀ ਕੇਨੀ ਆ ਪਈ ਆ। ਇੱਧਰ ਅਸੀਂ ਜਲ ਜੀਰੇ ਦੀਆਂ ਬੋਤਲਾਂ ਵੀ ਰੱਖਤੀਆਂ, ਠੰਡਾ ਹੋਇਆ ਪਿਆ ਉਹ, ਇੱਕ ਜਲ ਜੀਰਾ ਤਾਂ ਪੀਨੇ ਆ। ਲਓ ਬਈ ਜੁਝਾਰ ਸਿੰਘ ਜੀ, ਦੇਖ ਲਓ ਬਾਲ ਨਾਲ ਲੋਟ-ਪੋਟ ਹੋਈ ਜਾਂਦੇ ਆ। ਰਿੱਕੀ, ਓਏ ਰਿੱਕੀ, ਦੇਖਿਓ।
ਲਓ ਵੀ ਆਪਾਂ ਵੀ ਰੂਮ ਦੀ ਸਫਾਈ ਕਰ ਲਈ। ਜਦੋਂ ਮੈਂ ਉਹਨੂੰ ਪਾਪਾ ਪਾਪਾ ਕਹਿਣੀ ਆ, ਫਿਰ ਉਹ ਰਿੱਕੀ ਕੰਨੀ ਝਾਕਣ ਲੱਗ ਜਾਂਦਾ। ਜੋਨੀ ਜੋਨੀ ਜੈਸ ਵੀ ਬੋਲਦਾ ਗਾ ਉਹ ਬਹੁਤ। ਕੱਲ ਨੂੰ ਫਿਰ ਕਿੱਥੇ ਜਾਣਾ ਵਿਆਹ ਤੁਸੀਂ? ਗਰਮੀ 'ਚ ਵਿਆਹ, ਗਰਮੀ 'ਚ ਵਿਆਹ ਚੱਲੇ ਨੇ। ਹਾਂਜੀ ਬਾਈ ਗਾਈਜ਼, ਤੇ ਇਹ ਸੀਗਾ ਅੱਜ ਦਾ ਬਲੌਗ, ਠੀਕ ਹੈ। ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਣਾ। ਜੇ ਵਧੀਆ ਲੱਗਿਆ ਤਾਂ ਬਲੌਗ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਹੋਰ ਵਧੀਆ ਵਧੀਆ ਬਲੌਗ ਦੇਖਣ ਦੇ ਲਈ। ਠੀਕ।